Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਜਿਹੜੀ ਕੱਲ੍ਹ ਖਬਰ ਕੀਤੀ ਸੀ ਕਿ ਡੈਮੋਕ੍ਰੇਟਾਂ ਦੀ ਜਿੱਤ ਹੋਈ ਹੈ, ਉਹਦੇ ਤੋਂ ਬਾਅਦ ਇਸ ਵੇਲੇ ਰਿਪਬਲਿਕਨ ਬਹੁਤ ਚਿੰਤਤ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਰਾਸ਼ਟਰਪਤੀ ਟਰੰਪ ਦੇ ਟੈਰਿਫ ਤੇ ਸੁਪਰੀਮ ਕੋਰਟ ਦਾ ਕੀ ਫੈਸਲਾ ਆਇਆ। ਤੀਜੀ ਗੱਲਬਾਤ ਕਰਨੀ ਹੈ ਸ਼ਟਡਾਊਨ ਦਾ ਹੁਣ ਫਲਾਈਟਾਂ ਦੇ ਉੱਤੇ ਅਸਰ ਪੈ ਰਿਹਾ। ਇੱਕ ਗੱਲਬਾਤ ਸ਼ਿਕਾਗੋ ਦੇ ਸਕੂਲ ਦੇ ਵਿੱਚ ਆਈਸ ਦੀ ਰੇਡ ਪਈ ਆ ਤੇ ਇੱਕ ਸਵਰਨਜੀਤ ਸਿੰਘ ਖਾਲਸਾ ਨਾਰਵਿਚ ਦੇ ਮੇਅਰ ਬਣੇ ਆ। ਸਭ ਤੋਂ ਪਹਿਲੀ ਗੱਲਬਾਤ ਡੈਮੋਕ੍ਰੇਟਾਂ ਦੀ ਜਿੱਤ ਤੇ ਉਹਦੇ ਨਾਲ ਹੁਣ ਹੋ ਕੀ ਰਿਹਾ। ਡੈਮੋਕ੍ਰੇਟਾਂ ਦੀ ਜਿੱਤ ਹੋਈ ਆ, ਕੱਲ੍ਹ ਆਪਾਂ ਵਿਸਥਾਰ ਦੇ ਵਿੱਚ ਗੱਲ ਕੀਤੀ ਸੀ, ਤੇ ਹੁਣ ਉਸ ਜਿੱਤ ਦਾ ਜਿਹੜੇ ਰਿਪਬਲਿਕਨ ਨੇ ਉਹਨਾਂ ਦੇ ਵਿੱਚ ਚਿੰਤਾ ਪਈ ਆ ਕਿ ਇਹਦਾ ਸਾਡੇ ਉੱਤੇ ਕੀ ਅਸਰ ਪੈਣਾ, ਕਿਉਂਕਿ ਇਲੈਕਸ਼ਨ ਵੱਖ-ਵੱਖ ਤਰ੍ਹਾਂ ਦੀ ਸੀ। ਦੋ ਥਾਵਾਂ ਦੇ ਉੱਤੇ, ਨਿਊ ਜਰਸੀ ਦੇ ਵਿੱਚ, ਵਰਜੀਨੀਆ ਦੇ ਵਿੱਚ ਗਵਰਨਰ ਦੀ ਚੋਣ ਸੀ, ਨਿਊਯਾਰਕ ਦੇ ਵਿੱਚ ਮੇਅਰ ਦੀ ਚੋਣ ਸੀ, ਕੈਲੀਫੋਰਨੀਆ ਦੇ ਵਿੱਚ ਪ੍ਰੋਪੋਜੀਸ਼ਨ ਪੰਜਾਹ ਸੀ, ਹੋਰ ਕਈ ਜਿਹੜੀਆਂ ਮੇਅਰ ਦੀਆਂ ਤੇ ਹੋਰ ਬਾਕੀ ਕਈ ਇਲੈਕਸ਼ਨ ਸੀਗੀਆਂ। ਡੈਮੋਕ੍ਰੇਟਾਂ ਨੇ ਇੱਕੋ ਹੀ ਕੰਮ ਕੀਤਾ, ਉਹਨਾਂ ਨੇ ਲੋਕਲ ਸਾਰੇ ਮੁੱਦੇ ਛੱਡ ਕੇ ਇਸ ਗੱਲ ਦੇ ਉੱਤੇ ਫੋਕਸ ਕਰ ਦਿੱਤਾ ਕਿ ਜਿਹੜਾ ਟਰੰਪ ਨੇ ਇਹ ਆਪਣੀ ਤਾਕਤ ਦੀ ਵਰਤੋਂ ਜ਼ਿਆਦਾ ਕਰ ਰਹੇ ਆ ਜਾਂ ਇਹਨਾਂ ਦੀਆਂ ਸ਼ਕਤੀਆਂ ਉਨੀਆਂ ਹੈ ਨਹੀਂ ਜਿੰਨੀਆਂ ਦੀ ਇਹ ਵਰਤੋਂ ਕਰ ਰਹੇ ਆ, ਇਸ ਕਰਕੇ ਇਹਨਾਂ ਦੇ ਖਿਲਾਫ ਵੋਟ ਪਾਓ। ਤੇ ਉਹ ਮਤਲਬ ਇੱਕ ਵੱਡੀ ਗੱਲਬਾਤ ਇਹਦੇ ਨਾਲ ਹੋਈ ਆ। ਸੋ ਹੁਣ ਇਹਦਾ ਰੌਲਾ ਇਹ ਆ ਵੀ ਅਗਲੇ ਸਾਲ ਛੱਬੀ ਦੇ ਵਿੱਚ ਮਿਡ ਟਰਮ ਇਲੈਕਸ਼ਨ ਆ, ਤੇ ਇਹ ਨਾ ਹੋਵੇ ਕਿ ਛੱਬੀ ਦੇ ਵਿੱਚ ਜਿਹੜੀ ਮਿਡ ਟਰਮ ਇਲੈਕਸ਼ਨ ਦੇ ਵਿੱਚ ਰਿਪਬਲਿਕਨ ਜਿਹੜਾ ਉਹਨਾਂ ਦਾ ਨੁਕਸਾਨ ਹੋ ਜਾਵੇ। ਔਰ ਇਸ ਮੁੱਦੇ ਨੂੰ ਹੈਂਡਲ ਕਰਨ ਦੇ ਲਈ ਰਿਪਬਲਿਕਨ ਡਿਵਾਈਡਡ ਨੇ, ਇਹ ਦੋ ਪਾਸਿਆਂ ਨੂੰ ਟੁੱਟ ਚੁੱਕੇ ਆ। ਕੁਛ ਤਾਂ ਇਹ ਕਹਿੰਦੇ ਆ ਕਿ ਟਰੰਪ ਨੂੰ ਜ਼ਿਆਦਾ ਇਧਰਲੇ ਪਾਸੇ ਜਿਹੜਾ ਮੋਟੀਵੇਟ ਕਰਨਾ ਚਾਹੀਦਾ ਵੋਟਰਾਂ ਨੂੰ, ਕਿ ਜਦੋਂ ਤੱਕ ਟਰੰਪ ਆਪ ਬੈਲਟ ਤੇ ਹੁੰਦੇ ਆ ਉਦੋਂ ਸਾਰੇ ਜਿਹੜੇ ਟਰੰਪ ਦੇ ਸਪੋਰਟਰ ਨੇ ਖੁੱਲ੍ਹ ਕੇ ਵੋਟ ਇਹਨਾਂ ਨੂੰ ਪਾਉਂਦੇ ਆ। ਜਦੋਂ ਟਰੰਪ ਬੈਲਟ ਦੇ ਉੱਤੇ ਨਹੀਂ ਆ, ਜਾਣੀ ਕਿ ਰਾਸ਼ਟਰਪਤੀ ਦੀ ਚੋਣ ਨਹੀਂ ਆ, ਤਾਂ ਫਿਰ ਇਹ ਬਾਹਰ ਨਹੀਂ ਨਿਕਲਦੇ। ਇਸ ਕੰਮ ਦੇ ਲਈ ਰਾਸ਼ਟਰਪਤੀ ਟਰੰਪ ਨੂੰ ਮੂਹਰੇ ਆਉਣਾ ਚਾਹੀਦਾ। ਦੂਜੇ ਇਹ ਕਹਿੰਦੇ ਆ ਕਿ ਸਾਨੂੰ ਅਸਲ ਦੇ ਵਿੱਚ ਫੋਕਸ ਹੀ ਇਕਨੋਮਿਕ ਇਸ਼ੂਜ਼ ਤੇ ਕਰਨਾ ਚਾਹੀਦਾ। ਉਹ ਥਾਵਾਂ ਨਿਊਯਾਰਕ ਵਰਗੀਆਂ ਜਿੱਥੇ ਮਿਡਲ ਕਲਾਸ ਜਾਂ ਦੂਜੇ ਬਾਹਰਲਿਆਂ ਦੀ ਗਿਣਤੀ ਜ਼ਿਆਦਾ ਸੀ, ਉਹ ਲੋਕ ਇਸ ਮੁੱਦੇ ਦੇ ਉੱਤੇ ਵੋਟਾਂ ਡੈਮੋਕਰੇਟਸ ਨੂੰ ਪਾ ਗਏ ਆ। ਜਿਹੜੀਆਂ ਕੈਲੀਫੋਰਨੀਆ ਦੇ ਵਿੱਚ ਜਾਂ ਇੱਥੇ ਡੈਮੋਕ੍ਰੈਟ ਸਟੇਟ ਨਾਲ ਨਿਊਯਾਰਕ ਆ, ਇੱਥੇ ਇੱਧਰਲੇ ਪਾਸੇ ਜਾਣਾ ਕੁਦਰਤੀ ਸੀ, ਪਰ ਜਿਹੜੀਆਂ ਸਵਿੰਗ ਸਟੇਟਸ ਦੇ ਵਿੱਚ ਵਰਜੀਨੀਆ ਵਰਗੀ ਸਟੇਟ ਦੇ ਵਿੱਚ ਗਵਰਨਰ ਦਾ ਜਿੱਤਣਾ ਡੈਮੋਕ੍ਰੈਟ ਦਾ, ਉਹ ਇਹਨਾਂ ਦੇ ਲਈ ਵੱਡੀ ਚਿੰਤਾ ਆ। ਰਾਸ਼ਟਰਪਤੀ ਟਰੰਪ ਨੇ ਇਹਦੇ ਲਈ ਸਿੱਧਾ ਜਿਹੜਾ ਉਹਨਾਂ ਨੇ ਐਨਾਲਿਸਿਸ ਕੀਤਾ ਜਾਂ ਉਹਨਾਂ ਨੇ ਦੋਸ਼ ਲਾਇਆ, ਉਹ ਕਹਿੰਦੇ ਸਾਰੇ ਦਾ ਸਾਰਾ ਸਰਕਾਰ ਦੇ ਸ਼ਟਡਾਊਨ ਕਰਕੇ ਹੋਇਆ। ਅਮਰੀਕਾ ਦੀ ਸਰਕਾਰ ਅੱਜ ਸ਼ਟਡਾਊਨ ਉੱਥੇ ਲਗਾਤਾਰ ਜਾਰੀ ਆ, ਤੇ ਜਦੋਂ ਸ਼ਟਡਾਊਨ ਜਾਰੀ ਆ ਤੇ ਉਹ ਲੋਕ ਤੰਗ ਆ ਇਸ ਗੱਲ ਤੋਂ। ਹੁਣ ਲੋਕਾਂ ਨੂੰ ਇਹ ਤੇ ਪਤਾ ਨਹੀਂ ਸ਼ਟਡਾਊਨ ਕਿਉਂ ਆ ਜਾਂ ਕੀ ਮਸਲਾ ਆ, ਉਹ ਸਾਰੇ ਦਾ ਸਾਰਾ ਆਪਣਾ ਬਲੇਮ ਜਿਹੜਾ ਆ ਉਹ ਇਹਨਾਂ ਦੇ ਉੱਤੇ, ਰਿਪਬਲਿਕਨ ਦੇ ਉੱਤੇ ਸਿੱਟ ਰਹੇ ਆ ਕਿ ਇਹਨਾਂ ਦੀ ਸਰਕਾਰ ਆ ਜੀ, ਇਹਨਾਂ ਕਰਕੇ ਮਹਿੰਗਾਈ ਆ, ਇਹਨਾਂ ਕਰਕੇ ਤਨਖਾਹਾਂ ਨਹੀਂ ਮਿਲ ਰਹੀਆਂ, ਇਹਨਾਂ ਕਰਕੇ ਹੀ ਸਾਰਾ ਕੁਝ ਹੋ ਰਿਹਾ ਆ, ਤੇ ਇਹਦੇ ਪਾਸੇ ਹੋਣਾ ਚਾਹੀਦਾ। ਹੁਣ ਦੂਜਾ ਇਹ ਵੀ ਟਰੰਪ ਨੇ ਕਿਹਾ ਆ ਕਿ ਜਿਹੜੀ ਸੈਨੇਟ ਆ, ਇਹਦੇ ਵਿੱਚ ਫਿਲੀਬਸਟਰ ਜਿਹੜਾ ਰੂਲ ਆ, ਉਹ ਰੂਲ ਜਿਹਦੇ ਵਿਚਕਾਰ ਸੱਠ ਵੋਟਾਂ ਚਾਹੀਦੀਆਂ ਬਿੱਲ ਪਾਸ ਕਰਨ ਦੇ ਲਈ। ਸੈਨੇਟ ਦੇ ਵਿੱਚ ਸੌ ਮੈਂਬਰ ਆ, ਸੌ ਦੇ ਵਿੱਚੋਂ ਜਿਹਦੀ ਇਕਵੰਜਾ ਹੋ ਜਾਂਦੀ ਉਹਦੀ ਮੈਜੋਰਟੀ ਹੁੰਦੀ ਆ। ਸਾਰੇ ਬਿੱਲ ਇਕਵੰਜਾ ਤੇ ਪਾਸ ਨਹੀਂ ਹੁੰਦੇ, ਕੁਛ ਬਿੱਲ ਸੱਠ ਤੇ ਪਾਸ ਹੁੰਦੇ। ਜਿੱਦਾਂ ਬਿੱਲ ਜਿਹੜਾ ਰੁਕਿਆ ਹੈ ਵੀ ਸੱਠ ਵੋਟਾਂ ਚਾਹੀਦੀਆਂ, ਸੱਠ ਪੂਰੀਆਂ ਨਹੀਂ ਹੁੰਦੀਆਂ। ਉਹ ਰਾਸ਼ਟਰਪਤੀ ਟਰੰਪ ਇਹ ਕਹਿ ਰਿਹਾ ਕਿ ਨਿਯਮ ਹੀ ਬਦਲ ਦਿਓ, ਇਹ ਜਿਹੜਾ ਫਿਲਿਬਸਟਰ ਰੂਲ ਆ ਇਹਨੂੰ ਬਦਲ ਦਿੱਤਾ ਜਾਵੇ। ਸੈਨੇਟ ਦੇ ਲੀਡਰ ਇਹਦੇ ਨਾਲ ਸਹਿਮਤ ਨਹੀਂ ਆ। ਉਹ ਕਹਿੰਦੇ ਵੀ ਇਹਦੇ ਨਾਲ ਫਿਰ ਜਿਹੜਾ ਇਹਦੇ ਨਾਲ ਮਤਲਬ ਮਸਲਾ ਨਹੀਂ ਹੱਲ ਹੋਣਾ। ਕੱਲ੍ਹ ਨੂੰ ਅੱਜ ਸਾਡੀ ਪਾਰਟੀ ਆ, ਮਤਲਬ ਰਿਪਬਲਿਕਨ ਆ, ਮੈਜੋਰਟੀ ਸੈਨੇਟ ਦੇ ਵਿੱਚ ਉਹਨਾਂ ਦੀ ਆ, ਪਰ ਕਿਉਂਕਿ ਸੱਠ ਸੀਟਾਂ ਹੈ ਨਹੀਂ, ਸੱਠ ਮੈਂਬਰ ਹੈ ਨਹੀਂ, ਸੈਨੇਟਰ ਹੈ ਨਹੀਂ, ਇਸ ਕਰਕੇ ਬਿੱਲ ਪਾਸ ਨਹੀਂ ਹੋ ਰਿਹਾ। ਉਹ ਕਹਿੰਦੇ ਕੱਲ੍ਹ ਨੂੰ ਡੈਮੋਕ੍ਰੈਟ ਆ ਗਿਆ ਫੇਰ ਉਹਨਾਂ ਦੇ ਲਈ ਵੀ ਇਹੀ ਨਿਯਮ ਹੋਣਾ ਵੀ ਇਸ ਕਰਕੇ ਇਸ ਰੂਲ ਨੂੰ ਨਾ ਤੋੜਿਆ ਜਾਵੇ। ਦੋਵੇਂ ਪਾਰਟੀਆਂ ਨੂੰ ਇਹ ਪ੍ਰੋਟੈਕਟ ਕਰਦਾ ਆ। ਸੋ ਨਿਊਯਾਰਕ ਦੇ ਵਿੱਚ, ਨਿਊ ਜਰਸੀ ਦੇ ਵਿੱਚ, ਵਰਜੀਨੀਆ ਦੇ ਵਿੱਚ ਸਿੱਧਾ ਉਹਨਾਂ ਨੇ focus high cost of living ਦੇ ਉੱਤੇ ਕੀਤਾ ਤੇ Trump ਦੀ ਦੂਜੀ ਟਰਮ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਆਰਥਿਕ ਨੀਤੀਆਂ, ਉਹਨਾਂ ਨੀਤੀਆਂ ਦੇ ਉੱਤੇ ਫੋਕਸ ਕਰਕੇ ਉਹਨੇ ਸਾਫ਼ ਤੌਰ ਤੇ ਕਹਿ ਦਿੱਤਾ ਵੀ ਇਹਦੇ ਕਰਕੇ ਅਮਰੀਕਾ ਦਾ ਬੁਰਾ ਹਾਲ ਆ। ਲੋਕਾਂ ਨੂੰ ਇਹ ਗੱਲ ਅਪੀਲ ਕਰ ਗਈ ਤੇ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਪਾ ਦਿੱਤੀਆਂ। ਸੋ ਹੁਣ ਸਟ੍ਰੈਟਜੀ ਕੀ ਹੋਊਗੀ ਰਿਪਬਲਿਕਨ ਦੀ ਅਗਲੇ ਸਾਲ ਦੇ ਵਿੱਚ, ਜਾਂ ਇਹ ਕਿੰਨਾ ਕੁ ਕੈਂਪੇਨ, ਔਰ ਪੈਸੇ ਦਾ ਬਹੁਤ ਰੌਲਾ ਆ ਇੱਥੇ। ਤੁਸੀਂ ਇਹ ਦੇਖੋ ਕਿ Trump ਦੀ ਕੈਂਪੇਨ ਆ, ਉਹਨਾਂ ਨੇ ਪੈਸਾ ਲਾਇਆ, ਪਰ ਡੈਮੋਕ੍ਰੇਟਾਂ ਨੇ ਪੈਸਾ ਬਹੁਤ ਸਪੈਂਡ ਕੀਤਾ ਆਪਣੀ ਪੂਰੀ ਕੈਂਪੇਨ ਦੇ ਉੱਤੇ, ਔਰ ਰਿਪਬਲਿਕਨ ਨਾਲੋਂ ਕਿਤੇ ਜ਼ਿਆਦਾ, ਜਿਹੜਾ ਆਪਣੇ ਆਪ ਦੇ ਵਿੱਚ ਹੁਣ ਇੱਕ ਜਿਹੜੀ ਵੱਡੀ ਗੱਲਬਾਤ ਨਜ਼ਰ ਆ ਰਹੀ ਆ। ਸੋ ਹੁਣ ਕਿਉਂਕਿ ਡੈਮੋਕ੍ਰੇਟ ਜਿੱਤ ਗਏ ਆ ਤੇ ਦੂਜੇ ਪਾਸੇ ਕਈ ਨਾਂ ਸਾਹਮਣੇ ਆਉਣ ਲੱਗ ਪਏ ਵੀ ਅਗਲਾ ਰਾਸ਼ਟਰਪਤੀ ਕਿਹਨੂੰ ਖੜਾਉਣਾ, ਜਾਂ ਜਿਹੜੀਆਂ ਪ੍ਰਾਇਮਰੀਜ਼ ਆ ਜਾਂ ਜਿਹੜੇ ਇਹਨਾਂ ਦੇ ਹੁਣੇ ਆ ਉਹਦੇ ਵਿੱਚ ਕੌਣ ਸਾਹਮਣੇ ਆਊਗਾ। ਉਹ ਲਿਸਟ ਦੇ ਵਿੱਚ ਨਾਵਾਂ ਦੀ ਚਰਚਾ, ਗੈਵਨ ਨਿਊਸਮ ਦਾ ਨਾਂ ਸਾਹਮਣੇ ਆ ਰਿਹਾ ਕਿ ਇਹ ਬਣ ਸਕਦੇ ਆ। ਉਹਨਾਂ ਦੇ ਨਾਲ ਹੀ ਜੋਸ਼ ਸ਼ੈਪੀਰੋ ਜਿਹੜੇ ਪੈਂਸਿਲਵੇਨੀਆ ਦੇ ਗਵਰਨਰ ਨੇ, ਉਹਨਾਂ ਦਾ ਜ਼ਿਕਰ ਵੀ ਵਿੱਚ ਵਿਚਾਲੇ ਹੋਣ ਲੱਗ ਪਿਆ ਵੀ ਇਹ ਵੀ ਅਗਲੀ ਵਾਰੀ ਜਿਹੜੇ ਅਠਾਈ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਸ਼ਾਮਲ ਹੋ ਸਕਦੇ ਆ। ਗ੍ਰੈਚਨ ਵਿਟਮਰ ਮਿਸ਼ੀਗਨ ਦੇ ਗਵਰਨਰ ਦਾ ਨਾਂ ਵੀ ਵਿੱਚ ਵਿੱਚ ਆ ਰਿਹਾ, ਕਮਾਲਾ ਹੈਰਿਸ ਦਾ ਨਾਂ ਵੀ ਵਿੱਚ ਵਿੱਚ ਆ ਰਿਹਾ ਕਿ ਇਹ ਵੀ ਦੁਬਾਰਾ ਰਨ ਕਰ ਸਕਦੇ ਆ। ਪੀਟ ਬੁਟਿਟਿਗ ਦਾ ਨਾਂ ਵੀ ਆ ਰਿਹਾ ਜਿਹੜੇ ਬਾਈਡਨ ਦੇ ਟਰਾਂਸਪੋਰਟੇਸ਼ਨ ਸੈਕਟਰੀ ਸੀਗੇ। ਐਂਡੀ ਬੈਸ਼ਰ ਡੈਮੋਕ੍ਰੈਟਿਕ ਗਵਰਨਰ ਨੇ ਕੰਟਕੀ ਦੇ, ਉਹਨਾਂ ਦਾ ਨਾਂ ਸਾਹਮਣੇ ਆ ਰਿਹਾ। ਵੈਸ ਮੋਰ ਦਾ ਨਾਂ ਸਾਹਮਣੇ ਆ ਰਿਹਾ ਮੈਰੀਲੈਂਡ ਦੇ ਗਵਰਨਰ ਦਾ, ਕਿਉਂਕਿ ਇੱਕੋ ਇੱਕ ਜਿਹੜੇ ਬਲੈਕ ਗਵਰਨਰ ਆ ਯੂ ਐਸ ਦੇ ਵਿੱਚ ਲੱਗਦਾ ਵੀ। ਸੋ ਕਈ ਨਾਂ ਉਧਰਲੇ ਪਾਸੇ ਸਾਹਮਣੇ ਆ ਰਹੇ ਆ ਜਿਹੜੇ ਆਪਣੇ ਇਹ ਰਿਪਬਲਿਕਨ ਨੇ, ਔਰ ਈਵਨ ਇੱਥੋਂ ਤੱਕ ਕਿ ਜਿਹੜੇ ਰੋ ਖੰਨਾ ਨੇ ਜਿਹੜੇ ਇੱਥੋਂ ਕੈਲੀਫੋਰਨੀਆ ਤੋਂ, ਉਹਨਾਂ ਦਾ ਨਾਂ ਵੀ ਕਿਤੇ ਨਾ ਕਿਤੇ ਸਾਹਮਣੇ ਆ ਰਿਹਾ। ਸੋ ਹੁਣ ਰਿਪਬਲਿਕਨ ਵਿਚਾਰ ਵਟਾਂਦਰਾ ਕਰ ਰਿਹਾ ਕਿ ਭਾਈ ਕਿੱਥੇ ਗਲਤੀ ਰਹਿ ਗਈ ਆ, ਆਪਾਂ ਕਰਨਾ ਕੀ ਆ, ਤੇ ਇਹ ਹਾਰ ਜਿਹੜੀ ਹੋਈ ਆ ਇਹ ਛੱਬੀ ਦੇ ਵਿੱਚ ਵੱਡੀ ਹਾਰ ਨਾ ਬਦਲ ਜਾਵੇ, ਬਣ ਜਾਵੇ, ਉਹਦੇ ਤੋਂ ਬਚਣ ਦੀ ਗੱਲ ਕੀਤੀ ਜਾ ਰਹੀ ਹੈ।
ਅਗਲਾ, ਕੱਲ੍ਹ ਸਾਰਾ ਦਿਨ ਹੀ ਮਾਮਲਾ ਬਹੁਤ ਚਰਚਾ ਦੇ ਵਿੱਚ ਸੀ। ਸੁਪਰੀਮ ਕੋਰਟ ਦੇ ਵਿੱਚ ਮਾਮਲਾ ਗਿਆ ਆ ਜਿਹੜਾ ਟੈਰਿਫ ਵਾਲਾ। ਟੈਰਿਫ ਵਾਲਾ ਮਾਮਲਾ ਬੜਾ ਸਿੱਧਾ ਆ। ਪ੍ਰੈਜ਼ੀਡੈਂਟ ਟਰੰਪ ਨੇ ਟੈਰਿਫ ਲਾ ਦਿੱਤੇ ਤੇ ਹੁਣ ਇਸ ਗੱਲ ਦਾ ਰੌਲਾ ਪਿਆ ਕਿ ਇਹ ਟੈਰਿਫ ਕੌਣ ਲਾ ਸਕਦਾ ਤੇ ਕੌਣ ਨਹੀਂ ਲਾ ਸਕਦਾ, ਰਾਸ਼ਟਰਪਤੀ ਲਾ ਸਕਦਾ ਜਾਂ ਕਾਂਗਰਸ ਲਾ ਸਕਦੀ ਹੈ। ਇੱਕ ਧਿਰ ਕਹਿੰਦੀ ਕਿ ਰਾਸ਼ਟਰਪਤੀ ਕੋਲ ਇਹ ਟੈਰਿਫ ਲਾਉਣ ਦਾ ਅਧਿਕਾਰ ਨਹੀਂ, ਕੇਸ ਸੁਪਰੀਮ ਕੋਰਟ ਦੇ ਵਿੱਚ ਚਲੇ ਗਿਆ, ਉਹਦੇ ਉੱਤੇ ਹੁਣ ਫੈਸਲਾ ਹੋਣਾ ਆ, ਸੁਣਵਾਈ ਹੋਈ ਆ ਕੱਲ੍ਹ, ਤੇ ਜੇ ਉਹ ਫੈਸਲਾ ਹੋ ਗਿਆ, ਜਿੰਨੇ ਟੈਰਿਫ ਲਾਏ ਸਾਰੇ ਵਾਪਸ ਹੋ ਜਾਣਗੇ। ਫੈਸਲਾ ਜੇ ਰਾਸ਼ਟਰਪਤੀ ਟਰੰਪ ਦੇ ਉਲਟ ਹੋ ਗਿਆ ਵੀ ਨਹੀਂ ਇਹ ਨਹੀਂ ਲਾ ਸਕਦੇ, ਤੇ ਜੇ ਨਹੀਂ ਲਾ ਸਕਦੇ ਤਾਂ ਮਤਲਬ ਜਿਹੜੇ ਲਾਏ ਆ ਉਹ ਗਲਤ ਆ, ਤੇ ਜੇ ਇਹ ਮਤਲਬ ਆ ਕਿ ਲਾਏ ਗਲਤ ਆ ਤਾਂ ਫਿਰ ਜਿੰਨਾ ਪੈਸਾ ਤੁਹਾਨੂੰ ਆਇਆ ਵਾਪਸ ਕਰੋ। ਅਮਰੀਕਾ ਦੇ ਲਈ ਬਹੁਤ ਵੱਡੀ ਸਮੱਸਿਆ ਹੋ ਜੂਗੀ ਜੇ ਇਹ ਫੈਸਲਾ ਹੁੰਦਾ। ਸੋ ਇਸ ਫੈਸਲੇ ਦੇ ਉੱਤੇ ਕਾਫੀ ਨਿਗਾਹ ਲੋਕਾਂ ਦੀ ਜਿਹੜੀ ਆਹ ਟਿਕੀ ਆ। ਈਵਨ ਕੁਛ ਜਿਹੜੇ ਕੰਜ਼ਰਵੇਟਿਵ ਜੱਜ ਨੇ ਉਹਨਾਂ ਨੇ ਵੀ ਇਸ ਗੱਲ ਦੇ ਵੱਲ ਗਏ ਆ। ਸਿਰਫ ਚਲੋ ਜਿਹੜੇ ਆਪਣੇ ਲਿਬਰਲਸ ਨੇ ਉਹਨਾਂ ਨੇ ਤਾਂ ਜਾਣਾ ਹੀ ਸੀ, ਇਹ ਵੀ ਥੋੜ੍ਹਾ ਜਿਹਾ ਰਾਸ਼ਟਰਪਤੀ ਟਰੰਪ ਦੇ ਉੱਤੇ ਉਹਨਾਂ ਨੇ ਸ਼ੱਕ ਕੀਤੀ ਆ ਵੀ ਕੀ ਤੁਸੀਂ ਫੈਸਲਾ ਇਹ ਟੈਰਿਫ ਲਾ ਸਕਦੇ ਹੋ ਜਾਂ ਨਹੀਂ। ਜਸਟਿਸ ਨੀਲ ਗੋਸਚ ਉਹਨਾਂ ਨੇ ਕਿਹਾ ਕਿ ਪ੍ਰੈਜ਼ੀਡੈਂਟ ਨੂੰ ਇੰਨੀ ਜ਼ਿਆਦਾ ਪਾਵਰ ਦੇਣ ਦੇ ਨਾਲ ਜਿਹੜੀ ਕਾਂਗਰਸ ਦੀ ਜੌਬ ਆ ਉਹ ਖਤਰੇ 'ਚ ਪੈ ਸਕਦੀ। ਫਿਰ ਕਾਂਗਰਸ ਕੀ ਕਰਦੀ, ਮਤਲਬ ਜੇ ਰਾਸ਼ਟਰਪਤੀ ਨੇ ਇਹ ਸਾਰਾ ਕੁਝ ਕਰ ਦੇਣਾ। ਕਨਸਟੀਟਿਊਸ਼ਨ ਸਾਰੀ ਦੀ ਸਾਰੀ ਪਾਵਰ ਕਾਂਗਰਸ ਨੂੰ ਦਿੰਦਾ ਆ ਕਿ ਇਹਨੂੰ ਟੈਕਸ ਲਾਉਣਾ ਜਾਂ ਕਿਹੜੇ ਇਹਦੇ ਉੱਤੇ ਕਰਨੀ ਹੈ। ਜਿਹੜੇ ਟਰੰਪ ਦੀ ਟੀਮ ਆ ਉਹ ਕਹਿੰਦੇ ਕਿ ਜਿਹੜਾ International Emergency Economic Power Act ਆ, ਯਾਨੀ ਕਿ ਆਈਐਪਾ ਆ ਜਿਹੜਾ, ਉਹ ਰਾਸ਼ਟਰਪਤੀ ਨੂੰ ਇਹ ਪਾਵਰ ਦਿੰਦਾ ਆ ਕਿ ਤੁਸੀਂ ਇਹ ਲਾ ਸਕਦੇ ਆ। ਹਾਲਾਂਕਿ ਉਹਦੇ ਵਿੱਚ ਉਹ ਪਾਵਰ ਤਾਂ ਦਿੰਦਾ ਆ ਜਿਹੜਾ International Emergency Economic Powers Act ਆ, ਪਰ ਉਹਦੇ 'ਚ ਇਹ ਨਹੀਂ ਦੱਸਿਆ ਵੀ ਇਹ ਟੈਰਿਫ ਵੀ ਲਾ ਸਕਦੇ ਆ। ਜਿਹੜਾ ਟੈਕਸ ਜਿਹੜੀ ਫਾਊਂਡੇਸ਼ਨ ਆ ਟਰੰਪ ਦੇ ਟੈਰਿਫ ਨੇ, ਉਹ ਇਹ ਕਹਿੰਦੇ ਆ ਕਿ ਹੁਣ ਤੱਕ ਰਾਸ਼ਟਰਪਤੀ ਟਰੰਪ ਦੇ ਟੈਰਿਫ ਦੇ ਨਾਲ ਜਿਹੜਾ ਕਿੰਨੇ ਬਿਲੀਅਨ ਡਾਲਰ ਆ ਚੁੱਕਿਆ ਆ, ਤੇ ਇਹ ਵੀ ਹੋ ਸਕਦਾ ਜੇ ਅੱਠ ਬਿਲੀਅਨ ਡਾਲਰ ਆ ਗਿਆ ਤੇ ਇਹ ਗਿਣਤੀ ਜਿਹੜੀ ਆ ਦੋ ਪੁਆਇੰਟ ਤਿੰਨ ਟ੍ਰਿਲੀਅਨ ਡਾਲਰ ਦੇ ਉੱਤੇ ਆਉਣ ਵਾਲੇ ਸਮੇਂ ਦੇ ਅਠਾਸੀ ਬਿਲੀਅਨ ਡਾਲਰ, ਮਾਫੀ ਚਾਹੁੰਦੇ ਆ, ਅਠਾਸੀ ਬਿਲੀਅਨ ਡਾਲਰ ਆ ਚੁੱਕਿਆ ਆ ਤੇ ਇਹ ਦੋ ਪੁਆਇੰਟ ਤਿੰਨ ਟ੍ਰਿਲੀਅਨ ਦੇ ਉੱਤੇ ਅਗਲੇ ਦਸਾਂ ਸਾਲਾਂ ਦੇ ਵਿੱਚ ਪਹੁੰਚ ਜਾਊਗਾ। ਵੀ ਇੰਨਾ ਪੈਸਾ ਆ ਗਿਆ ਤੇ ਇਹ ਲਾਉਣੀ ਚਾਹੀਦੀ ਆ। ਹੁਣ ਟੈਰਿਫ ਦੇ ਨਾਲ ਪੂਰੀ ਦੁਨੀਆ ਦੇ ਟ੍ਰੇਡ ਦੇ ਉੱਤੇ ਅਸਰ ਪਿਆ, ਮਹਿੰਗਾਈ ਦੇ ਉੱਤੇ ਅਸਰ ਪਿਆ, ਕੀਮਤਾਂ ਦੇ ਉੱਤੇ ਅਸਰ ਪਿਆ। ਟਰੰਪ ਇਹ ਵੀ ਕਹਿੰਦੇ ਆ ਕਿ ਟੈਰਿਫ ਬਹੁਤ ਜ਼ਰੂਰੀ ਹੈ ਨੈਸ਼ਨਲ ਸਿਕਿਉਰਿਟੀ ਦੇ ਲਈ। ਉਹਨਾਂ ਨੇ ਐਮਰਜੈਂਸੀ ਲਾ ਦੀ ਵਰਤੋਂ ਕੀਤੀ ਆ, ਦਸ ਤੋਂ ਪੱਚੀ ਪਰਸੈਂਟ ਟੈਰਿਫ ਚੀਨ ਦੇ ਉੱਤੇ, ਮੈਕਸੀਕੋ ਦੇ ਉੱਤੇ, ਕੈਨੇਡਾ ਦੇ ਉੱਤੇ ਲਾ ਦਿੱਤਾ, ਦਸ ਪਰਸੈਂਟ ਟੈਰਿਫ ਸਾਰਿਆਂ ਦੇ ਉੱਤੇ ਲਾ ਦਿੱਤਾ। ਰੌਲਾ ਇਹ ਆ ਕਿ ਪਹਿਲਾਂ ਕਿਸੇ ਰਾਸ਼ਟਰਪਤੀ ਨੇ ਇੱਦਾਂ ਨਹੀਂ ਕੀਤਾ। ਜੇ ਇਹ ਐਮਰਜੈਂਸੀ ਐਕਟ ਕਹਿੰਦੇ ਆ ਤੇ ਪਹਿਲਾਂ ਕਿਸੇ ਰਾਸ਼ਟਰਪਤੀ ਨੇ ਵੀ ਕਰਨਾ ਸੀ ਇਹਦੀ ਵਰਤੋਂ, ਉਹਨਾਂ ਨੇ ਕਿਸੇ ਨੇ ਵਰਤੋਂ ਨਹੀਂ ਕੀਤੀ। ਸੋ ਇਹ ਹੁਣ ਕੀ ਲਾ ਸਕਦੇ ਆ, ਕੀ ਨਹੀਂ ਲਾ ਸਕਦੇ। ਕੁਛ ਜਿਹੜੇ ਜਸਟਿਸਸ ਨੇ, ਜਿਵੇਂ ਜਸਟਿਸ ਬ੍ਰੈਟ ਆ, ਐਮੀ ਕੋਨੀ ਆ, ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਸਵਾਲ ਕੀਤੇ ਆ। ਸੋ ਹੁਣ ਇਹਦਾ ਹੁੰਦਾ ਆ ਫੈਸਲਾ ਜਾਂ ਨਹੀਂ ਹੁੰਦਾ, ਸਰਕਾਰ ਨੇ ਵਾਰਨਿੰਗ ਕੀਤੀ ਆ ਕਿ ਜੇ ਕਿਤੇ ਰਾਸ਼ਟਰਪਤੀ ਟਰੰਪ ਇਹ ਕੇਸ ਹਾਰ ਗਏ ਤਾਂ ਜਿਹੜਾ ਖਜ਼ਾਨਾ ਆ ਉਹਨੂੰ ਕਈ ਬਿਲੀਅਨ ਡਾਲਰ ਰਿਫੰਡ ਕਰਨੇ ਪੈਣੇ ਆ, ਤੇ ਇਹ ਬਹੁਤ ਵੱਡੀ ਗੱਲ ਆ। ਸੋ ਟੈਰਿਫ ਦੇ ਨਾਲ ਕੀਮਤਾਂ ਵਧ ਰਹੀਆਂ, ਐਵਰੇਜ ਹਰ ਘਰ ਦੇ ਵਿੱਚ ਤੇਰਾਂ ਸੌ ਤੋਂ ਲੈ ਕੇ ਚੌਵੀ ਸੌ ਡਾਲਰ ਵੀਹ ਸੌ ਪੱਚੀ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਲੋਕਾਂ ਨੂੰ ਸਪੈਂਡ ਕਰਨਾ ਪਿਆ। ਐਕਸਪਰਟ ਕਹਿੰਦੇ ਆ ਕਿ ਕੋਰਟ ਜਿਹੜੀ ਆ ਉਹ ਇਸ ਕੇਸ ਨੂੰ ਰਾਸ਼ਟਰਪਤੀ ਟਰੰਪ ਦੀਆਂ ਪਾਵਰਾਂ ਨੂੰ ਲਿਮਟ ਕਰਨ ਦੇ ਲਈ ਵਰਤ ਸਕਦੀ ਆ। ਸੋ ਕਿ ਕੱਲ੍ਹ ਨਿਗਾਹ ਸਾਰਿਆਂ ਦੀ ਇਸੇ ਗੱਲ ਦੇ ਉੱਤੇ ਸੀਗੀ, ਕੇਸ ਜਿਹੜਾ ਕੋਰਟ ਦੇ ਵਿੱਚ ਆ ਤੇ United States Court of International Trade ਇਹਨਾਂ ਨੇ ਜਿਹੜਾ ਅਠਾਈ ਮਈ ਵੀਹ ਸੌ ਪੱਚੀ ਨੂੰ ਕਿਹਾ ਸੀ ਕਿ ਟੈਰਿਫ ਜਿਹੜੇ ਅਨਾਉਂਸ ਕੀਤੇ ਸੀ ਟਰੰਪ ਦੇ ਲਿਬਰੇਸ਼ਨ ਡੇ ਦੇ ਉੱਤੇ ਵੀ ਇਹ ਇਲੀਗਲ ਆ। ਹੁਣ ਸੁਣਵਾਈ ਹੋਈ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਉੱਤੇ ਫੈਸਲਾ ਆਊਗਾ ਕਿ ਕੀ ਰਾਸ਼ਟਰਪਤੀ ਟਰੰਪ ਦੇ ਕੋਲੇ ਪਾਵਰਾਂ ਹੈਗੀਆਂ ਜਾਂ ਜਿਹੜੇ ਟੈਰਿਫ ਲਾਏ ਗਏ ਆ ਇਹ ਸਹੀ ਆ ਜਾਂ ਗਲਤ। ਟਰੰਪ ਐਡਮਿਨਿਸਟ੍ਰੇਸ਼ਨ ਨੇ ਇੱਕ ਅਨਾਉਂਸਮੈਂਟ ਕੀਤੀ ਆ। ਅਨਾਉਂਸਮੈਂਟ ਇਹ ਆ ਕਿ ਜਿਹੜੇ ਫਲਾਈਟ ਟ੍ਰੈਫਿਕ ਆ ਇਹਨੂੰ ਦਸ ਪਰਸੈਂਟ ਘੱਟ ਕਰ ਦੇਣਾ। ਚਾਲੀ ਜਿਹੜੇ ਬਿਜ਼ੀ ਅਮਰੀਕਾ ਦੇ ਏਅਰਪੋਰਟਸ ਨੇ ਸ਼ਹਿਰਾਂ ਦੇ ਵਿੱਚ, ਕੱਲ੍ਹ ਤੋਂ ਸ਼ੁੱਕਰਵਾਰ ਤੋਂ ਸ਼ੁਰੂ ਕਰ ਦੇਣਾ ਤੇ ਦਸ percent air traffic air traffic ਘੱਟ ਕਰਨ ਦਾ ਮਤਲਬ ਦਸ ਪਰਸੈਂਟ ਫਲਾਈਟਾਂ ਦੇ ਵਿੱਚ ਕਟੌਤੀ ਕਰ ਦੇਣੀ ਹੈ, ਕਿਉਂਕਿ ਸਰਕਾਰ ਦਾ ਸ਼ਟਡਾਊਨ ਇਸ ਵੇਲੇ ਲਗਾਤਾਰ ਚੱਲ ਰਿਹਾ। ਗੋਲ ਇਹ ਆ ਕਿ ਜਿਹੜੀ ਸਟ੍ਰੈਸ ਆ, ਜਿਹੜਾ ਫਟੀਗ ਆ ਏਅਰ ਟ੍ਰੈਫਿਕ ਕੰਟਰੋਲਰਾਂ ਦੇ ਉੱਤੇ, ਉਹਨੂੰ ਘਟਾਇਆ ਜਾ ਸਕੇ। ਆਪਾਂ ਕਿਉਂਕਿ ਦੂਜਾ ਮਹੀਨਾ ਚੱਲ ਪਿਆ ਹੁਣ, ਦੇਖ ਲਓ ਪਹਿਲੀ ਤੇ ਇਕੱਤੀ ਅਕਤੂਬਰ ਦਾ ਇਹ ਜਿਹੜਾ, ਮਾਫੀ ਚਾਹੁੰਦੇ ਹਾਂ, ਇੱਕ ਅਕਤੂਬਰ ਦਾ ਜਿਹੜਾ ਇਹ ਚੱਲਦਾ ਹੈ ਸ਼ਟਡਾਊਨ, ਤੇ ਹਜੇ ਤੱਕ ਇਹ ਹੁਣ ਤੱਕ ਅਮਰੀਕਾ ਦੇ ਇਤਿਹਾਸ ਦੇ ਵਿੱਚ ਐਡਾ ਸ਼ਟਡਾਊਨ ਪਹਿਲਾਂ ਕਦੇ ਹੋਇਆ ਨਹੀਂ। ਸੈਨੇਟ ਜਾਂ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਕਿਸੇ ਗੱਲ ਦੇ ਉੱਤੇ ਮੁੱਦਾ ਫਸ ਜਾਂਦਾ, ਨਿਕਲ ਜਾਂਦਾ, ਕਈ ਵਾਰੀ ਥੋੜ੍ਹੇ ਮਿੰਟ ਹੀ ਲੱਗਦੇ ਆ, ਕਈ ਵਾਰੀ ਘੰਟੇ ਲੱਗਦੇ ਤੇ ਕਈ ਵਾਰੀ ਦਿਨਾਂ ਹਫ਼ਤਿਆਂ 'ਚ ਹੋ ਜਾਂਦਾ, ਪਰ ਹੁਣ ਇਹ ਦੂਜੇ ਮਹੀਨੇ ਦੇ ਵਿੱਚ ਚਲੇ ਗਿਆ ਤੇ ਪਹਿਲਾਂ ਕਦੇ ਇੱਦਾਂ ਵਾਪਰਿਆ ਨਹੀਂ। ਉਹਦੇ ਨਾਲ ਹੋ ਕੀ ਰਿਹਾ, ਆਪਾਂ ਰੋਜ਼ ਹੀ ਲਗਭਗ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਦੇ ਹਾਂ। ਏਅਰ ਟ੍ਰੈਫਿਕ ਕੰਟਰੋਲਰ ਇੱਕ ਤੇ ਪਹਿਲਾਂ ਹੀ ਥੋੜ੍ਹੇ ਅਮਰੀਕਾ ਦੇ ਵਿੱਚੋਂ, ਇੱਕ ਪਹਿਲਾਂ ਹੀ ਥੋੜ੍ਹੇ ਆ, ਦੂਜੇ ਉਹ ਦਸ ਦਸ ਘੰਟੇ ਕੰਮ ਕਰ ਰਹੇ, ਛੇ ਛੇ ਦਿਨ ਕੰਮ ਕਰ ਰਹੇ ਆ। ਉਹਦੇ ਤੋਂ ਬਾਅਦ ਫਿਰ ਵੀ ਉਹਨਾਂ ਨੂੰ ਤਨਖਾਹ ਨਹੀਂ ਮਿਲ ਰਹੀ, ਤਨਖਾਹ ਨਹੀਂ ਮਿਲ ਰਹੀ ਤਾਂ ਆਪਣਾ ਖਰਚਾ ਪਾਣੀ ਚਲਾਉਣ ਦੇ ਲਈ ਕਿਤੇ ਹੋਰ ਨੌਕਰੀ ਕਰਨੀ ਪੈ ਰਹੀ, ਕੋਈ ਊਬਰ ਚਲਾ ਰਿਹਾ, ਕੋਈ ਲਿਫਟ ਚਲਾ ਰਿਹਾ, ਤੇ ਉਹ ਬਹੁਤ ਜ਼ਿਆਦਾ ਥੱਕੇ ਆ। ਹੁਣ ਇਹਨਾਂ ਨੇ ਇਹ ਸੋਚਿਆ ਸਰਕਾਰ ਨੇ ਕਿ ਆਪਾਂ ਇਹਨੂੰ ਕੱਟ ਕਰ ਦਿੰਦੇ ਹਾਂ, ਦਸ ਪਰਸੈਂਟ ਸਰਵਿਸਿਜ਼ ਜਿਹੜੀਆਂ ਨੇ ਜਾਂ ਫਲਾਈਟਾਂ ਜਿਹੜੀਆਂ ਨੇ ਉਹ ਕੱਟ ਕਰ ਦਿੰਦੇ ਆ। ਸੋ ਇੱਕ ਤਾਂ ਇਹ ਆ ਵੀ ਇਹ ਪਹਿਲਾਂ ਕਦੇ ਹੋਇਆ ਨਹੀਂ ਜੋ ਕੁਛ ਇਹ ਸਰਕਾਰ ਹੁਣ ਕਰਨ ਲੱਗੀ ਆ, ਅਮਰੀਕਾ ਦੇ ਏਵੀਏਸ਼ਨ ਹਿਸਟਰੀ ਦੇ ਵਿੱਚ ਇਹ ਕਦੇ ਪਹਿਲਾਂ ਨਹੀਂ ਹੋਇਆ।
ਇਸ ਕੱਟ ਦੇ ਨਾਲ ਜਿਹੜੇ ਪੈਸੰਜਰ ਆ ਤੇ ਜਿਹੜੇ ਕਾਰਗੋ ਫਲਾਈਟਸ ਆ, ਦੋਵਾਂ ਦੇ ਉੱਤੇ ਅਸਰ ਪਊਗਾ। ਇਹਦੇ ਨਾਲ ਡਿਲੇ ਵੀ ਹੋਣਗੇ, ਕੈਂਸਲੇਸ਼ਨ ਵੀ ਹੋਣਗੀਆਂ। ਤੇ ਜਿਹੜਾ ਆਹ ਖਾਸ ਤੌਰ ਦੇ ਉੱਤੇ ਜਦੋਂ thanks giving ਨੇੜੇ ਆ ਰਿਹਾ, thanks giving ਦਾ ਮਤਲਬ ਆ ਕਿ ਅਮਰੀਕਾ ਦੇ ਵਿੱਚ ਇੱਕ ਸਭ ਤੋਂ ਵੱਧ ਟਰੈਵਲ ਵਾਲਾ ਇਹ ਸਮਾਂ ਹੁੰਦਾ। ਸ਼ਿਕਾਗੋ ਏਅਰਪੋਰਟ ਦੇ ਉੱਤੇ ਜੇ ਇਹ ਦਸ ਪਰਸੈਂਟ ਕੱਟ ਕਰਦੇ ਆ, ਜੇ ਆਪਾਂ ਉਦਾਹਰਨ ਲੈ ਕੇ ਸਮਝਣਾ ਹੋਵੇ, ਇਹਦਾ ਮਤਲਬ ਇਹ ਆ ਕਿ ਇੱਕ ਸੌ ਵੀਹ ਫਲਾਈਟਾਂ ਘੱਟ ਹੋਣਗੀਆਂ। ਇੱਕ ਸੌ ਵੀਹ ਫਲਾਈਟਾਂ ਘੱਟ ਹੋਣ ਦਾ ਮਤਲਬ ਇਹ ਆ ਕਿ ਚੌਦਾਂ ਹਜ਼ਾਰ ਸੀਟਸ ਇੱਕ ਦਿਨ ਦੇ ਵਿੱਚ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਆ ਕਿ ਸੇਫਟੀ ਸਾਡੀ ਟੌਪ ਪ੍ਰਾਇਓਰਟੀ ਆ, ਸੁਰੱਖਿਆ ਪਹਿਲਾਂ ਹੋਣੀ ਚਾਹੀਦੀ ਆ, ਫਲਾਈਟਾਂ ਭਾਵੇਂ ਥੋੜ੍ਹੀਆਂ ਹੋਣ। ਟਰਾਂਸਪੋਰਟੇਸ਼ਨ ਸੈਕਟਰੀ ਨੇ ਸ਼ੌਨ ਡਫੀ, ਉਹਨਾਂ ਨੇ ਕਿਹਾ ਆ ਕਿ ਜਿਹੜੀ ਫਰਸਟ੍ਰੇਸ਼ਨ ਇਹਦੇ ਨਾਲ ਹੋਊਗੀ, ਪਰ ਕਿਉਂਕਿ ਸਾਰਾ ਕੁਝ ਸੁਰੱਖਿਅਤ ਰਵੇ ਇਸ ਕਰਕੇ ਇਹ ਫੈਸਲਾ ਲੈਣਾ ਪਿਆ। ਜਿਹੜੀ ਏਅਰਲਾਈਨਸ ਨੇ ਅਮਰੀਕਾ ਦੇ ਲਈ ਜਿਹੜੇ ਰਿਪਰੈਜ਼ੈਂਟ ਕਰਦੇ ਆ, airlines for America U S ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਆ, ਉਹ ਕਹਿੰਦੇ ਆ ਕਿ ਅਸੀਂ ਸਰਕਾਰ ਦੇ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਜਿਹੜਾ ਇਸ ਨੂੰ ਲਿਮਟ ਕੀਤਾ ਜਾ ਸਕੇ, ਘਟਾਇਆ ਜਾ ਸਕੇ। ਪਰ ਲਗਭਗ ਸੱਤ ਲੱਖ ਫੈਡਰਲ EMPLOYEES, ਜਿਨ੍ਹਾਂ ਦੇ ਵਿੱਚ air traffic controller, T S A staff, ਜਿਹੜੇ ਬਿਨਾਂ ਤਨਖਾਹ ਤੋਂ ਕੰਮ ਕਰ ਰਹੇ ਆ। ਰਿਪਬਲਿਕਨ ਤੇ ਡੈਮੋਕ੍ਰੈਟ ਸ਼ਟਡਾਊਨ ਦੇ ਲਈ ਆਪਾਂ ਜਾਣਦੇ ਹਾਂ ਅਕਤੂਬਰ ਇੱਕ ਤੋਂ ਜਿਹੜਾ ਇਹ ਸ਼ੁਰੂ ਹੋਇਆ ਸੀ ਤੇ ਅੱਜ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਲੰਬਾ ਆ। ਸੋ ਇਹਦੇ ਲਈ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਠੀਕ ਹੋਵੇ, ਪਰ ਏਅਰ ਟਰੈਵਲ ਜਿਹੜਾ ਉਹਦੇ ਉੱਤੇ ਸਿੱਧਾ ਸਿੱਧਾ ਅਸਰ ਇਹਦਾ ਪਊਗਾ, ਕਿਉਂਕਿ ਦਸ ਪਰਸੈਂਟ ਇਹਨਾਂ ਨੇ ਫਲਾਈਟਾਂ ਕੱਲ੍ਹ ਤੋਂ ਘੱਟ ਕਰ ਦੇਣੀਆਂ। ਇੱਕ ਸ਼ਿਕਾਗੋ ਦੀ ਖਬਰ, ਸ਼ਿਕਾਗੋ ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਆਫੀਸਰਸ ਨੇ, ਜਿਹੜੇ ਆਈਸ ਆਫੀਸਰਸ ਨੇ, ਉਹਨਾਂ ਨੇ ਇੱਕ ਟੀਚਰ ਨੂੰ ਚੇਜ਼ ਕੀਤਾ, ਉਹਦਾ ਪਿੱਛਾ ਕੀਤਾ, ਸਕੂਲ ਦੇ ਵਿੱਚ ਜਾ ਕੇ ਅੰਦਰੋਂ ਉਹਨੂੰ ਫੜ ਲਿਆ, ਜਿਹੜਾ ਕਿ ਨਹੀਂ ਫੜਨਾ ਚਾਹੀਦਾ ਸੀ। ਇੱਕ ਪ੍ਰੀ ਸਕੂਲ ਆ, ਉਹਦਾ ਰਾਈਟੋ ਡੀ ਸੋਲ ਉਹਦਾ ਨਾਂ ਦੱਸਦੇ ਆ ਪ੍ਰੀ ਸਕੂਲ ਦਾ। ਉੱਥੇ ਜਦੋਂ ਉਹਨੂੰ ਟੀਚਰ ਨੂੰ ਫੜਿਆ, ਜਿਹੜੇ ਪੇਰੈਂਟਸ ਨੇ, ਬੱਚੇ ਸੀਗੇ, ਉਹਨਾਂ ਦੇ ਸਾਹਮਣੇ ਉਹਨੂੰ ਟੀਚਰ ਨੂੰ ਉਹਨਾਂ ਨੇ ਫੜਿਆ। ਦੂਜੀ ਗੱਲ, ਉਹਨੇ ਟੀਚਰ ਨੇ ਬਹੁਤ ਰੌਲਾ ਪਾਇਆ। ਉਹ ਟੀਚਰ ਕਹਿੰਦੀ ਸੀ ਟੈਂਗੋ ਪੇਪਲਸ। ਟੈਂਗੋ ਪੇਪਲਸ ਦਾ ਮਤਲਬ ਇਹ ਆ ਸਪੈਨਿਸ਼ ਦੇ ਵਿੱਚ ਕਿ ਮੇਰੇ ਕੋਲ ਪੇਪਰ ਹੈਗੇ ਆ, ਪਰ ਉਹਨੂੰ ਫੇਰ ਵੀ ਦੱਸਦੇ ਆ ਕਿ ਉਹਨੂੰ ਖਿੱਚ ਕੇ ਜਿਹੜੇ ਫੌਜੀ ਸੀਗੇ ਉਹ ਫੜ ਕੇ ਆਈਸ ਵਾਲੇ ਬਾਹਰ ਲੈ ਗਏ। ਇਹ ਕੁਛ ਗੱਲਾਂ ਨੇ ਕਿ ਹਸਪਤਾਲ ਦੇ ਵਿੱਚ, ਸਕੂਲਾਂ ਦੇ ਵਿੱਚ ਇਮੀਗ੍ਰੇਸ਼ਨ ਵਾਲੇ ਛਾਪੇ ਨਹੀਂ ਮਾਰਦੇ। ਪਹਿਲੇ ਕਿਸੇ ਵੀ ਰਾਸ਼ਟਰਪਤੀ ਦੇ ਆਪਣੇ ਕਹਿ ਲਓ ਕਿ ਉਹਦੇ ਜਿਹੜੇ ਕਾਰਜਕਾਲ ਦੇ ਦੌਰਾਨ ਕਦੇ ਪਹਿਲਾਂ ਇਹ ਵਾਪਰਿਆ ਨਹੀਂ, ਔਰ ਟਰੰਪ ਦੇ ਵੀ ਦੂਜੇ ਕਾਰਜਕਾਲ ਦੌਰਾਨ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਸਕੂਲ ਦੇ ਵਿੱਚ ਉਹ ਟੀਚਰ ਨੂੰ ਆਈਸ ਨੇ ਫੜਿਆ ਹੋਵੇ, ਉਹ ਵੀ ਉਹਨੂੰ ਜਿਹਦੇ ਕੋਲੇ ਪੇਪਰ ਹੈਗੇ।
ਵਰਕ ਪਰਮਿਟ ਤੇ ਸੀ, ਉਹਦੇ ਕੋਲੇ ਪੇਪਰ ਹੈਗੇ ਆ, ਪਰ ਉਹ ਜਿਹੜਾ ਹੁਣ ਆਈਸ ਵਾਲੇ ਆ ਉਹ ਕਹਿੰਦੇ ਵੀ ਅਸੀਂ ਇਹਦਾ ਪਿੱਛਾ ਕੀਤਾ ਸੀ, ਇਹਨੂੰ ਰੋਕਣ ਨੂੰ ਕਿਹਾ, ਇਹ ਰੁਕੀ ਨਹੀਂ ਤੇ ਇਹ ਸਿੱਧੀ ਸਕੂਲ ਦੇ ਅੰਦਰ ਚਲੇ ਗਈ। ਸਾਡੇ ਕੋਲੇ ਹੋਰ ਕੀ ਆਪਸ਼ਨ ਆ? ਅਸੀਂ ਵੀ ਸਕੂਲ ਦੇ ਅੰਦਰ ਆ ਗਏ ਤੇ ਅੰਦਰ ਆ ਕੇ ਇਹਨੂੰ ਅਸੀਂ ਫੜ ਲਿਆ। ਉਹ ਜਿਹੜੀ ਟੀਚਰ ਆ ਉਹ ਕਹਿੰਦੀ ਵੀ ਨਹੀਂ, ਇਹ ਜਾਣ ਬੁੱਝ ਕੇ ਅੰਦਰ ਆਏ ਆ, ਪੇਪਰ ਮੇਰੇ ਕੋਲ ਆ, ਮੈਂ ਕਹਿ ਰਹੀ ਆ। ਸਟਾਫ ਨੇ ਪੇਪਰ ਦਿਖਾਲੇ ਵੀ ਆ ਉਸ ਸਕੂਲ ਦੇ ਨੇ, ਉਹਨਾਂ ਨੇ ਫੇਰ ਵੀ ਇਹਨੂੰ ਹੱਥਕੜੀ ਲਾ ਲਈ। ਹੁਣ ਜਦੋਂ ਉਹ ਜੈਕਟਾਂ ਪਾ ਕੇ, ਹੱਥਾਂ ਦੇ ਵਿੱਚ ਬੰਦੂਕਾਂ ਤੇ ਜੈਕਟਾਂ ਤੇ ਲਿਖਿਆ ਆ ਪੁਲਿਸ ਆਈਸ, ਜਿਹੜੀਆਂ ਵੈਸਟ ਪਾ ਕੇ ਅੰਦਰ ਵੜੇ ਆ, ਨਿਆਣੇ ਡਰ ਗਏ। ਇਹਦੇ ਨਾਲ ਟੀਚਰ, ਬੱਚੇ ਤੇ ਜਿਹੜੇ ਮਾਪੇ ਸੀ ਉਹਨਾਂ ਨੂੰ ਇਦਾਂ ਲੱਗਾ ਵੀ ਜਿੱਦਾਂ ਇੱਥੇ ਕੁਝ ਵੱਡਾ ਕੋਈ ਹਾਦਸਾ ਹੋ ਗਿਆ। ਪੁਲਿਸ ਆਈ ਹੈ ਇੰਨੀ ਜ਼ਿਆਦਾ ਔਰ ਜ਼ਬਰਦਸਤੀ ਸਕੂਲ ਦੇ ਅੰਦਰ ਇੱਕਦਮ ਆ ਗਈ ਆ ਤੇ ਉਹਨਾਂ ਨੂੰ ਇਹ ਲੱਗਿਆ ਕਿ ਇਹ ਜਿਹੜਾ ਕੁਛ ਨਾ ਕੁਛ ਵੱਡਾ ਇੱਥੇ ਹਾਦਸਾ ਵਾਪਰ ਗਿਆ। ਆਮ ਤੌਰ ਤੇ ਇਹਨਾਂ ਥਾਵਾਂ ਨੂੰ ਸੇਫ ਜ਼ੋਨ ਮੰਨਦੇ ਕਿਉਂਕਿ ਆਈਸ ਇੱਦਾਂ ਨਹੀਂ ਅੰਦਰ ਜਾਂਦੀ ਕਿਤੇ ਵੀ। ਸੋ ਓਬਾਮਾ ਦੇ ਵੇਲੇ ਜਾਂ ਬਾਈਡਨ ਦੇ ਵੇਲੇ ਆਈਸ ਨੂੰ ਇੱਦਾਂ ਲੋਕਾਂ ਨੂੰ ਸਕੂਲ ਪ੍ਰਾਪਰਟੀ ਦੇ ਉੱਤੋਂ ਅਰੈਸਟ ਕਰਨਾ ਅਲਾਉਡ ਹੀ ਨਹੀਂ ਆ ਉਹਨਾਂ ਨੂੰ, ਮਤਲਬ ਇਹ ਇਹ ਕਿਹਾ ਹੀ ਨਹੀਂ ਗਿਆ। ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਡੀ ਐਚ ਐਸ ਆ, ਇਹਨਾਂ ਨੇ ਇਹ ਕਿਹਾ ਕਿ ਟੀਚਰ ਜਿਹੜਾ ਆ ਉਹਨੂੰ ਸਕੂਲ ਦੇ ਅੰਦਰ ਨਹੀਂ ਅਸੀਂ ਅਰੈਸਟ ਕੀਤਾ ਤੇ ਉਹਨੂੰ ਕਹਿ ਲਓ ਕਿ ਐਂਟਰੀ ਏਰੀਏ ਦੇ ਵਿੱਚ ਅਰੈਸਟ ਕੀਤਾ। ਪਰ ਜਿਹੜੀਆਂ ਵੀਡੀਓ ਸਾਹਮਣੇ ਆਈਆਂ ਉਹਨਾਂ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਸ ਰਿਹਾ ਕਿ ਪੁਲਿਸ ਨੇ ਉਹਨੂੰ ਅੰਦਰੋਂ ਅਰੈਸਟ ਕੀਤਾ ਆ। ਟੀਚਰ ਉਹ ਕਹਿੰਦੇ ਕਾਰ ਨਾਲ ਆਈ ਆ ਉੱਥੋਂ, ਡਾਰਕ ਐਸ ਯੂ ਵੀ ਦੇ ਵਿੱਚ ਪਿੱਛੇ ਪਿੱਛੇ ਸੀ ਉਹਦੇ। ਆਈਸ ਦੇ ਆਫੀਸਰ ਕਹਿੰਦੇ ਕਿ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ ਪਰ ਇਹਨੇ ਪੁੱਲ ਓਵਰ ਹੀ ਨਹੀਂ ਕੀਤੀ ਤੇ ਟੀਚਰ ਜਿਹੜੀ ਆ ਦੌੜ ਕੇ ਸਕੂਲ ਦੇ ਅੰਦਰ ਚਲੇ ਗਈ ਆ। ਤੇ ਇਹ ਡਾਇਆਨਾ ਸੈਂਟਲਸ ਇਹਦਾ ਨਾਂ ਦੱਸਦੇ ਆ, ਕੋਲੰਬੀਆ ਤੋਂ ਇਹ ਆਈ ਆ, ਵੀਹ ਸੌ ਤੇਈ ਦੇ ਵਿੱਚ ਉਹਦੇ ਕੋਲੇ ਪੇਪਰ ਹੈਗੇ ਆ ਤੇ ਜਿਹੜਾ ਇੱਥੇ ਆ ਕੇ ਉਹਨੇ ਮਤਲਬ ਆਪਣਾ ਸਾਰਾ ਕੁਝ ਉਹਦਾ ਠੀਕ ਠਾਕ ਆ। ਹੁਣ ਸਕੂਲ ਅਫੀਸ਼ੀਅਲਸ ਨੇ ਆਈਸ ਨੂੰ ਉਹਦਾ ਵਰਕ ਪਰਮਿਟ ਦਿਖਾਇਆ, ਪਰ ਬਾਵਜੂਦ ਇਸ ਸਾਰੇ ਕੁਛ ਦੇ ਜਿਹੜੇ ਪੇਰੈਂਟਸ ਤੇ ਟੀਚਰ ਸੀਗੇ ਉਹ ਕਹਿੰਦੇ ਕਿ ਬਹੁਤ ਇੱਕ ਮਤਲਬ ਜਿਹੜਾ ਟਰੋਮੇ ਵਾਲਾ ਉੱਥੇ ਸੀਨ ਸੀਗਾ ਕਿ ਇੰਨੇ ਲੋਕ ਜਦੋਂ ਪੁਲਿਸ ਉਹਨਾਂ ਸਾਰਿਆਂ ਨੂੰ ਫੜ ਰਹੀ ਆ। ਸੋ ਇਹਦੇ ਨਾਲ ਲੋਕ ਥੋੜ੍ਹੇ ਜਿਹੇ ਡਰੇ ਬੈਠੇ ਆ ਕਿ ਜੇ ਇੱਦਾਂ ਸਕੂਲਾਂ ਦੇ ਵਿੱਚ ਵੀ ਆਈਸ ਦੀਆਂ ਰੇਡਾਂ ਹੋਣ ਲੱਗ ਪਈਆਂ ਤਾਂ ਫਿਰ ਕੋਈ ਸੁਰੱਖਿਅਤ ਕਿਸ ਥਾਂ ਦੇ ਉੱਤੇ ਆ। ਅਗਲੀ ਗੱਲਬਾਤ ਅਮਰੀਕਾ ਦੀ ਇਲੈਕਸ਼ਨ ਦੀ ਆ। ਬਹੁਤ ਸਾਰੀ ਇਲੈਕਸ਼ਨ ਦੇ ਵਿੱਚ ਕਈ ਜਿਹੜੇ ਉੱਥੇ city council, board of education, ਕਈ ਟ੍ਰੈਜਰਰ ਜਿਹੜੇ ਨੇ ਉਹ ਜਿਹੜੇ ਚੁਣੇ ਗਏ ਆ ਤੇ ਦਸੰਬਰ ਦੋ ਨੂੰ ਜਿਹੜਾ ਨੌਰਵਿਚ ਸਿਟੀ ਹਾਲ ਦੇ ਵਿੱਚ ਦੋ ਵਜੇ ਨੂੰ ਸਹੁੰ ਚੁੱਕੀ ਜਾਣੀ ਹੈ। ਤੇ ਇਹ ਸਾਰੇ ਕੁਝ ਦੇ ਵਿੱਚ ਇੱਕ ਖਾਸ ਗੱਲ ਕਿ ਸਵਰਨਜੀਤ ਸਿੰਘ ਖਾਲਸਾ ਡੈਮੋਕ੍ਰੈਟ ਆ, ਇਹ ਇਹ ਮੇਅਰ ਬਣੇ ਆ ਤੇ ਤਿੰਨ ਹਜ਼ਾਰ ਨੌ ਸੌ ਅਠੱਤਰ ਵੋਟਾਂ ਇਹਨਾਂ ਨੂੰ ਪਈਆਂ ਆ ਤੇ ਸਟੈਸੀ ਕਲਾਊਡ ਰਿਪਬਲਿਕਨ ਨੂੰ ਇਹਨਾਂ ਨੇ ਹਰਾਇਆ, ਉਹਨੂੰ ਦੋ ਹਜ਼ਾਰ ਅੱਠ ਸੌ ਛੱਬੀ ਵੋਟਾਂ ਪਈਆਂ ਆ ਤੇ ਜਿਹੜਾ ਇੱਕ ਹੋਰ ਕੈਂਡੀਡੇਟ ਸੀ ਉਹਨੂੰ ਇੱਕ ਸੌ ਪੰਤਾਲੀ ਵੋਟਾਂ ਪਈਆਂ। ਇਹ ਸਵਰਨਜੀਤ ਸਿੰਘ ਨੇ ਇੱਕ ਇਤਿਹਾਸ ਸਿਰਜਿਆ ਇੱਥੇ ਕੈਂਟੀਕਟ ਦੇ ਵਿੱਚ ਪਹਿਲੇ ਸਿੱਖ ਮੇਅਰ ਹੋਣ ਦਾ, ਤੇ ਉਹਨਾਂ ਨੇ ਬਾਹਰ ਫਿਰ ਉਹਦੇ ਢੋਲ ਦੇ ਉੱਤੇ ਭੰਗੜਾ ਪਾ ਕੇ ਸਿਟੀ ਹਾਲ ਦੇ ਬਾਹਰ ਇਸ ਚੀਜ਼ ਨੂੰ ਸੈਲੀਬ੍ਰੇਟ ਕੀਤਾ ਆ। ਤੇ ਜਿਹੜੇ ਹੋਰ ਸਿਟੀ ਕੌਂਸਲ ਦੇ ਲਈ ਵੀ ਇੱਥੋਂ ਚੁਣੇ ਗਏ ਆ, ਬੋਰਡ ਆਫ ਐਜੂਕੇਸ਼ਨ ਦੇ ਲਈ ਵੀ ਚੁਣੇ ਗਏ ਆ, ਪਰ ਇਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਜਿੱਤ ਆ। ਤੇ ਜਿਹੜੇ ਇਹ ਇਹਨਾਂ ਦਾ ਉੱਥੇ ਸਵਰਨਜੀਤ ਸਿੰਘ ਖਾਲਸਾ ਦਾ ਮੇਅਰ ਬਣਨਾ ਨਾਰਵਿਚ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਇੱਕ ਮਾਣ ਵਾਲੀ ਗੱਲ ਆ ਤੇ ਸਾਰੀਆਂ ਉੱਥੋਂ ਦੀਆਂ ਕਮਿਊਨਿਟੀਜ਼ ਨੇ ਇਹਨਾਂ ਨੂੰ ਕੰਗ੍ਰੈਚੁਲੇਟ ਕੀਤਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।